ਕਈ RAM Krishna ਰਸੂਲ, ਬਿਨ ਭਗਤ ਕੋ ਨਾ ਕਬੂਲ। ਕਈ ਸਿੰਧ ਬਿੰਦ ਨਗਿੰਦਰ, ਕਈ ਮੱਛ ਕਛ ਫਨਿੰਦਰ। ਕਈ ਦੇਵ ਆਦ ਕੁਮਾਰ, ਕਈ ਕ੍ਰਿਸ਼ਨ ਵਿਸ਼ਨ ਅਵਤਾਰ। ਕਈ ਇੰਦਰ ਬਾਰ ਬੁਹਾਰ, ਕਈ ਵੇਦ ਔ ਮੁਖ ਚਾਰ। ਕਈ ਰੁਦਰ ਛੁਦਰ ਸਰੂਪ, ਕਈ RAM Krishna ਅਨੂਪ। ਕਈ ਕੋਕ ਕਾਬ ਭਣੰਤ, ਕਈ ਵੇਦ ਭੇਦ ਕਹੰਤ। ਕਈ ਸ਼ਾਸਤਰ ਸਿਮਰਤ ਬਖਾਨ, ਕਹੂੰ ਕਥਤ ਹੀ ਸੋ ਪੁਰਾਨ। ਕਈ ਅਗਨ ਹੋਤਰ ਕਰੰਤ, ਕਈ ਉਰਦ ਤਾਪ ਦੁਰੰਤ। ਕਈ ਉਰਦ ਬਾਹੁ ਸੰਨਿਆਸ, ਕਹੂੰ ਜੋਗ ਭੇਸ ਉਦਾਸ। ਕਹੂੰ ਨਿਵਲੀ ਕਰਮ ਕਰੰਤ, ਕਹੂੰ ਪੌਨ ਆਹਾਰ ਦੁਰੰਤ। ਕਹੂੰ ਤੀਰਥ ਦਾਨ ਅਪਾਰ, ਕਹੂੰ ਜਗ ਕਰਮ ਉਦਾਰ। ਕਹੂੰ ਅਗਨ ਹੋਤਰ ਅਨੂਪ, ਕਹੂੰ ਨਿਆਏ ਰਾਜ ਵਿਭੂਤ। ਕਹੂੰ ਸ਼ਾਸਤਰ ਸਿਮਰਤ ਰੀਤ, ਕਹੂੰ ਵੇਦ ਸਿਉ ਵਿਪਰੀਤ। ਕਈ ਦੇਸ ਦੇਸ ਫਿਰੰਤ, ਕਈ ਏਕ ਠੌਰ ਸਥੰਤ। ਕਹੂੰ ਕਰਤ ਜਲ ਮਹਿ ਜਾਪ, ਕਹੂੰ ਸਹਿਤ ਤਨ ਪਰਤਾਪ। ਕਹੂੰ ਬਾਸ ਬਨਹਿ ਕਰੰਤ, ਕਹੂੰ ਤਾਪ ਤਨਹਿ ਸਹੰਤ। ਕਹੂੰ ਗ੍ਰਹਿਸਤ ਧਰਮ ਅਪਾਰ, ਕਹੂੰ ਰਾਜ ਰੀਤ ਉਦਾਰ। ਕਹੂੰ ਰੋਗ ਰਹਿਤ ਅਭਰਮ, ਕਹੂੰ ਕਰਮ ਕਰਤ ਅਕਰਮ। ਕਹੂੰ ਸੇਖ ਬ੍ਰਹਮ ਸਰੂਪ, ਕਹੂੰ ਨੀਤ ਰਾਜ ਅਨੂਪ। ਕਹੂੰ ਰੋਗ ਸੋਗ ਬਹੀਨ, ਕਹੂੰ ਏਕ ਭਗਤ ਅਧੀਨ। ਕਹੂੰ ਰਾਜ ਕਹੂੰ ਰੰਕ ਰਾਜ ਕੁਮਾਰ, ਕਹੂੰ ਵੇਦ ਬਿਆਸ ਅਵਤਾਰ। ਕਈ ਬ੍ਰਹਮ ਵੇਦ ਰਟੰਤ, ਕਈ ਸੇਖ ਨਾਮ ਉਚਰੰਤ। ਬੈਰਾਗ ਕਹੂੰ ਸੰਨਿਆਸ, ਕਹੂੰ ਫਿਰਤ ਰੂਪ ਉਦਾਸ। ਸਭ ਕਰਮ ਫੋਕਟ ਜਾਨ, ਸਭ ਧਰਮ ਨਿਹਫਲ ਮਾਨ। ਬਿਨ ਏਕ ਨਾਮ ਆਧਾਰ, ਸਭ ਕਰਮ ਭਰਮ ਵਿਚਾਰ। ਤਵ ਪ੍ਰਸਾਦ ਲਗ ਨਿਰਾਜ ਛੰਦ। ਜਲੇ ਹਰੀ ਥਲੇ ਹਰੀ, ਉਰੇ ਹਰੀ ਬਨੇ ਹਰੀ। ਗਿਰੇ ਹਰੀ ਗੁਫੇ ਹਰੀ, ਛਿਤੇ ਹਰੀ ਨਭੇ ਹਰੀ। ਈਹਾ ਹਰੀ ਊਹਾ ਹਰੀ, ਜਿਮੀ ਹਰੀ ਜਮਾ ਹਰੀ। ਅਲੇਖ ਹਰੀ ਅਭੇਖ ਹਰੀ, ਅਦੋਖ ਹਰੀ ਅਦਵੈਖ ਹਰੀ। ਅਕਾਲ ਹਰੀ ਅਪਾਲ ਹਰੀ, ਅਛੇਦ ਹਰੀ ਅਭੇਦ ਹਰੀ।